ਜੇ ਬੰਦਾ ਕੋਈ ਕਵੇ ਮੈਂ ਇਸ ਦੇ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਮੈਂ ਇਸ ਦੇਸ਼ ਦੇ ਕਾਨੂੰਨ ਨੂੰ ਨਹੀਂ ਮੰਨਦਾ, ਤੇ ਫਿਰ ਉਹਦੇ ਲਈ ਇਸ ਦੇਸ਼ 'ਚ ਜਗ੍ਹਾ ਕਿਵੇਂ ਹੋ ਸਕਦੀ ਹੈ? ਉਹਦੀ ਜਗ੍ਹਾ ਤਾਂ ਫਿਰ ਜਿੱਥੇ ਉਹ ਹੈਗਾ ਅੱਠ ਬਾਏ ਅੱਠ ਦੇ ਕਮਰੇ 'ਚ, ਉੱਥੇ ਹੀ ਉਹਦੀ ਜਗ੍ਹਾ ਹੈ। ਅਕਾਲੀ ਦਲ ਵਾਲੇ ਇਹ ਕਹਿੰਦੇ ਆ ਵੀ ਉਹਦਾ ਆਚਰਣ ਬੜਾ ਚੰਗਾ, ਆਚਰਣ ਚੰਗਾ। ਜਿਹੜਾ ਸਭ ਤੋਂ ਵੱਡੀ ਬ੍ਰੇਕ, ਜੇਲ੍ਹ ਬ੍ਰੇਕ ਹੋਈ ਬੁੜੈਲ ਚੋਂ, ਜਿਹੜੀ ਹਾਈ ਸਿਕਿਉਰਿਟੀ ਜੇਲ੍ਹ ਆ, ਉਹਦੇ ਸੌ ਫੁੱਟ ਦੀ ਤਾਂ ਮੀਟਰ ਦੀ ਉਹ ਟਨਲ ਬਣਾ ਕੇ ਭੱਜ ਗਏ। ਮੇਰੀ ਲੜਾਈ ਸਿਰਫ ਇੰਨੀ ਆ ਵੀ ਉਹ ਆ ਕੇ ਬਾਹਰ ਲੋਕਾਂ ਨੂੰ ਫੇਰ ਖੂਨ ਖਰਾਬਾ ਨਾ ਕਰਨ, ਲੋਕਾਂ ਨੂੰ ਮਾਰਨ ਨਾ। ਜਿਹੜਾ ਅਸੀਂ ਤਾਂ ਗਵਾਉਣਾ ਸੀ ਗਵਾ ਲਿਆ। Rajoana ਦੀ ਭੈਣ ਕਰਨ, Rajoana ਦਾ ਪਰਿਵਾਰ ਕਰੇ, ਵਕੀਲ ਕਰਨ, ਜੀ ਸਦਕੇ ਕਰਨ, ਪਰ ਉਹਨਾਂ ਨੂੰ ਗੱਲ ਲਾਅ ਦੇ ਮੁਤਾਬਕ ਹੀ ਕਰਨੀ ਪਊ ਨਾ ਜੀ। ਉਰੇ ਕਾਨੂੰਨ ਕੋਈ ਜੰਗਲ ਤਾਂ ਹੈ ਨਹੀਂ, ਬਨਾਨਾ ਰਿਪਬਲਿਕ ਤਾਂ ਹੈ ਨਹੀਂ ਉਰੇ। Rajoana ਆਪ ਇਲੈਕਸ਼ਨ ਲੜ ਲਵੇ, ਅਕਾਲੀ ਦਲ ਦੇ ਦੇ ਉਹਨੂੰ ਕੈਂਡੀਡੇਟ ਬਣਾ ਦੇ ਲੁਧਿਆਣੇ ਤੋਂ, ਤੇ ਇਸ ਮੁੱਦੇ ਤੇ ਇਲੈਕਸ਼ਨ ਕਿਉਂ ਨਾ ਹੋਵੇ? ਮੈਂ ਇਸ ਇਹ ਇਸ ਵਾਰ ਕਲੀਅਰ ਮੈਂ ਇਹ ਗੱਲ ਕਰੂੰਗਾ ਲੋਕਾਂ ਕੋਲ ਵੀ ਤੁਸੀਂ ਜੇ ਮੈਨੂੰ ਵੋਟ ਦੇਣੀ ਆ ਤਾਂ ਵੋਟ ਪਾਇਓ ਜੇ ਤੁਹਾਨੂੰ ਲੱਗਦਾ ਵੀ ਮੈਂ ਦੇਸ਼ ਨੂੰ, ਸੰਵਿਧਾਨ ਨੂੰ, ਪੰਜਾਬ ਦੇ ਹਿੱਤ 'ਚ ਹਾਂ। ਜੇ ਤੁਹਾਨੂੰ ਲੱਗਦਾ ਵੀ Rajoana ਤੇ ਅੱਤਵਾਦੀ ਦੇਸ਼ ਦੇ ਹਿੱਤ 'ਚ ਨੇ ਲੋਕ, ਉਹਨਾਂ ਨੂੰ ਵੋਟ ਪਾ ਦੇਣ। ਇਹ ਹਰ ਹੀ ਗੱਲ ਕਰੂਗਾ ਜਿਹੜਾ ਇਸ ਦੇਸ਼ ਦਾ ਜਿਹੜਾ ਵੀ ਬੰਦਾ ਕਾਨੂੰਨ ਮੰਨਦਾ ਏ, ਜਿਹੜਾ ਵੀ ਇਸ ਦੇਸ਼ ਦਾ ਸੰਵਿਧਾਨ ਮੰਨਦਾ, ਉਹ ਜਿਹੜੀ ਅਮਿਤ ਸ਼ਾਹ ਜੀ ਨੇ ਗੱਲ ਕਹੀ ਆ ਉਹ ਹਰੇਕ ਬੰਦਾ ਇਹੀ ਕਹੂਗਾ। ਉਹਨਾਂ ਨੇ ਕੋਈ ਵੱਖਰੀ ਗੱਲ ਨਹੀਂ ਕਹੀ, ਉਹਨਾਂ ਨੇ ਕੋਈ ਨਵੀਂ ਗੱਲ ਨਹੀਂ ਕਹੀ। ਉਹਨਾਂ ਨੇ ਤਾਂ ਇਹੀ ਕਿਹਾ ਵੀ ਕੋਈ ਵੀ ਬੰਦਾ ਜਿਹਨੇ ਕਿਸੇ ਨੇ ਕਤਲ ਕੀਤਾ, ਜੇ ਕਿਸੇ ਨੇ ਰੇਪ ਕੀਤਾ, ਉਹਨੂੰ ਸਜ਼ਾ ਹੋ ਗਈ। ਜੇ ਉਹ ਆਪਣੀ ਸਜ਼ਾ ਤੋਂ ਮਰਸੀ ਮੰਗਣਾ ਚਾਹੁੰਦਾ, ਆਪਣੀ ਮਾਫੀ ਮੰਗਣੀ ਚਾਹੁੰਦਾ ਜਾਂ ਆਪਣੇ ਨੂੰ ਸੁਧਾਰ ਕਰਨਾ ਚਾਹੁੰਦਾ, ਉਹ ਇਹ ਤਾਂ ਮੰਨੂਗਾ ਨਾ ਜੇਲ੍ਹ ਨੂੰ ਕੀ ਕਹਿੰਦੇ ਆ, ਸੁਧਾਰ ਘਰ। ਜੇ ਹੁਣ ਇਹ ਬੰਦਾ, ਉਹਨਾਂ ਨੇ ਇੱਕ ਗੱਲ ਕਹੀ ਆ ਵੀ ਜੇ ਇਹ ਆਪ ਜਾਂ ਇਹਦਾ ਲਾਇਰ ਜਾਂ ਇਹਦਾ ਪਰਿਵਾਰ ਕੋਈ ਬੰਦਾ ਵੀ ਇਹ ਕਹਿ ਦੇ ਭਾਈ ਅਸੀਂ ਇਸ ਕਾਨੂੰਨ ਨੂੰ ਮੰਨਦੇ ਹਾਂ, ਇਸ ਦੇਸ਼ ਦੇ ਸੰਵਿਧਾਨ ਨੂੰ ਮੰਨਦੇ ਹਾਂ, ਤੇ ਉਹਦੀ ਗੱਲ ਮੰਨੀ ਜਾ ਸਕਦੀ ਆ, ਸੋਚੀ ਜਾ ਸਕਦੀ ਆ। ਇਹ ਜਿਹੀ ਕਿਹੜੀ ਗੱਲ ਆ ਜਿਹੜੀ ਨਹੀਂ? ਜੇ ਬੰਦਾ ਕੋਈ ਕਵੇ ਮੈਂ ਇਸ ਦੇ ਦੇਸ਼ ਦੇ ਸੰਵਿਧਾਨ ਨੂੰ ਨਹੀਂ ਮੰਨਦਾ, ਮੈਂ ਇਸ ਦੇਸ਼ ਦੇ ਕਾਨੂੰਨ ਨੂੰ ਨਹੀਂ ਮੰਨਦਾ, ਹੈਂਜੀ, ਤੇ ਫਿਰ ਉਹਦੇ ਲਈ ਇਸ ਦੇਸ਼ 'ਚ ਜਗ੍ਹਾ ਕਿਵੇਂ ਹੋ ਸਕਦੀ ਹੈ? ਉਹਦੀ ਜਗ੍ਹਾ ਤਾਂ ਫਿਰ ਜਿੱਥੇ ਉਹ ਹੈਗਾ ਅੱਠ ਬਾਏ ਅੱਠ ਦੇ ਕਮਰੇ 'ਚ, ਉੱਥੇ ਹੀ ਉਹਦੀ ਜਗ੍ਹਾ ਹੈ। ਤੇ ਸੁਣ ਲਓ ਦੂਜੀ ਗੱਲ, ਅਕਾਲੀ ਦਲ ਵਾਲੇ ਇਹ ਕਹਿੰਦੇ ਆ ਵੀ ਉਹਦਾ ਆਚਰਣ ਬੜਾ ਚੰਗਾ, ਆਚਰਣ ਚੰਗਾ। ਜਿਹੜਾ ਸਭ ਤੋਂ ਵੱਡੀ ਬ੍ਰੇਕ, ਜੇਲ੍ਹ ਬ੍ਰੇਕ ਹੋਈ ਬੁੜੈਲ ਚੋਂ, ਜਿਹੜੀ ਹਾਈ ਸਿਕਿਉਰਿਟੀ ਜੇਲ੍ਹ ਆ, ਉਹਦੇ ਸੌ ਫੁੱਟ ਦੀ ਤਾਂ ਮੀਟਰ ਦੀ ਉਹ ਟਨਲ ਬਣਾ ਕੇ ਭੱਜ ਗਏ। ਤੇ ਆਚਰਣ ਆਪਾਂ ਚੰਗਾ ਕਹਾਂਗੇ ਉਹਨਾਂ ਦਾ? ਮੇਰੀ ਲੜਾਈ ਕੀ ਆ? ਮੇਰੀ ਲੜਾਈ ਸਿਰਫ ਇੰਨੀ ਆ ਵੀ ਉਹ ਆ ਕੇ ਬਾਹਰ ਲੋਕਾਂ ਨੂੰ ਫੇਰ ਖੂਨ ਖਰਾਬਾ ਨਾ ਕਰਨ, ਲੋਕਾਂ ਨੂੰ ਮਾਰਨ ਨਾ। ਜਿਹੜਾ ਅਸੀਂ ਤਾਂ ਗਵਾਉਣਾ ਸੀ ਗਵਾ ਲਿਆ, ਤੇ ਜਿਹੜੇ ਨਾਲ ਸੋਲਾਂ ਬੰਦੇ ਆ, ਉਹਨਾਂ ਉਹਨਾਂ ਦੇ ਪਰਿਵਾਰ ਨਹੀਂ ਸੀ, ਉਹਨਾਂ ਦੇ ਬੱਚੇ ਨਹੀਂ ਸੀ, ਉਹਨਾਂ ਦੇ ਘਰ ਵਾਲੀਆਂ ਨਹੀਂ ਸੀ, ਉਹਨਾਂ ਦੀਆਂ ਮਾਵਾਂ ਨਹੀਂ ਸੀ? ਉਹਨਾਂ ਨੇ ਕਿਵੇਂ ਇਹ ਅਠਾਈ ਸਾਲ, ਇਹ ਰਾਜੋਆਣੇ ਦੇ ਅਠਾਈ ਸਾਲ ਇਹਨਾਂ ਨੂੰ ਯਾਦ ਨੇ, ਬੀਬੀ ਹਰਸਿਮਰਤ ਕੌਰ ਨੂੰ ਉਹਨਾਂ ਬੱਚਿਆਂ ਦੇ ਅਠਾਈ ਸਾਲ ਯਾਦ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਆਪਣੇ ਪਿਓ ਖੋਏ।
ਉਹ ਵੀ ਤਾਂ ਕਿਸੇ ਦੇ ਪੁੱਤ ਸੀ, ਉਹਨਾਂ ਦੀ ਕੋਈ ਗੱਲ ਕਰਦਾ ਨਹੀਂ। ਮੈਨੂੰ ਯਾਦ ਆ ਜਿਹੜਾ ਪੇਂਟਰ ਜਿਹਨੇ ਗੱਡੀ ਪੇਂਟ ਕੀਤੀ ਸੀ, ਉਹਦਾ ਨਾਂ ਵੀ ਬਿੱਟੂ ਆ। ਉਹ ਪੇਂਟਰ ਨੇ ਜਦੋਂ ਇਹ ਗਵਾਹੀ ਦਿੱਤੀ ਵੀ ਆ ਬੰਦੇ ਆਹ ਗੱਡੀ ਮੇਰੇ ਤੋਂ ਪੇਂਟ ਕਰਵਾਉਣ ਆਏ ਸੀ, ਉਦੋਂ ਬਾਅਦ ਉਹਨੂੰ ਪੁੱਛ ਲਓ ਕੀ ਹਾਲ ਹੋਇਆ ਉਹਦਾ। ਰੋਜ਼ ਉਹਨੂੰ ਮਾਰਨ ਨੂੰ ਧਮਕੀਆਂ ਦਿੰਦੇ ਸੀ। ਕੋਈ ਐਨ ਐਸ ਜੀ ਵਾਲਾ ਵਿਚਾਰਾ ਰਾਜਸਥਾਨ ਦਾ ਡਿਊਟੀ ਕਰ ਰਿਹਾ ਸੀ, ਕੋਈ ਸੀ ਆਰ ਪੀ ਵਾਲਾ ਕੋਈ ਬਿਹਾਰ ਦਾ ਡਿਊਟੀ ਕਰ ਰਿਹਾ ਸੀ। ਉਹ ਉਹਨਾਂ ਦੇ ਬੱਚੇ ਨਹੀਂ ਗੇ, ਉਹ ਤਾਂ ਕੱਚੇ ਘਰਾਂ 'ਚ ਵਿਚਾਰੇ ਰਹਿੰਦੇ ਸੀ, ਜਿਹੜੇ ਅੱਜ ਤੱਕ ਉਹਨਾਂ ਦੇ ਉਵੇਂ ਦੇ ਉਵੇਂ ਘਰ ਪਏ ਆ।
ਨੇ ਗੱਲ ਕਹੀ
ਆਪਾਂ ਉਹਨਾਂ ਨੂੰ ਥੋੜ੍ਹੀ ਰੋਕ ਸਕਦੇ ਹਾਂ, ਉਹ ਜੋ ਮਰਜ਼ੀ ਕਰਨ, Rajoana ਦੀ ਭੈਣ ਕਰਨ, Rajoana ਦਾ ਪਰਿਵਾਰ ਕਰੇ, ਵਕੀਲ ਕਰਨ, ਜੀ ਸਦਕੇ ਕਰਨ, ਪਰ ਉਹਨਾਂ ਨੂੰ ਗੱਲ ਲਾਅ ਦੇ ਮੁਤਾਬਕ ਹੀ ਕਰਨੀ ਪਊ ਨਾ ਜੀ। ਉਰੇ ਕਾਨੂੰਨ ਕੋਈ ਜੰਗਲ ਤਾਂ ਹੈ ਨਹੀਂ, ਬਨਾਨਾ ਰਿਪਬਲਿਕ ਤਾਂ ਹੈ ਨਹੀਂ ਉਰੇ। ਇਸ ਕਰਕੇ ਮੈਂ ਤਾਂ ਇਹ ਗੱਲ ਅੱਜ ਕਹਿਣ ਲੱਗਿਆ ਸਾਫ਼, ਆਉਣ ਵਾਲੇ ਦਿਨਾਂ 'ਚ ਵੀ ਮੈਂ ਅੱਜ ਹੀ ਹੁਣ ਗੱਲ ਕਰ ਰਿਹਾ ਸੀ, ਜੇ ਫੈਸਲਾ ਕਰਨਾ ਤੇ ਤੁਸੀਂ, ਮੈਂ ਕੋਈ ਇਹ ਹੰਕਾਰ ਨਾਲ ਗੱਲ ਨਹੀਂ ਕਰਦਾ, ਪਰ ਮੈਨੂੰ ਆਪਣੇ ਪੰਜਾਬੀਆਂ ਤੇ ਆਪਣੇ ਦੇਸ਼ ਤੇ ਭਰੋਸਾ ਏ। Rajoana ਆਪ ਇਲੈਕਸ਼ਨ ਲੜ ਲਵੇ, ਅਕਾਲੀ ਦਲ ਦੇ ਦੇ ਉਹਨੂੰ ਕੈਂਡੀਡੇਟ ਬਣਾ ਦੇ ਲੁਧਿਆਣੇ ਤੋਂ, ਤੇ ਇਸ ਮੁੱਦੇ ਤੇ ਇਲੈਕਸ਼ਨ ਕਿਉਂ ਨਾ ਹੋਵੇ। ਮੈਂ ਇਸ ਇਸ ਵਾਰ ਕਲੀਅਰ ਮੈਂ ਇਹ ਗੱਲ ਕਰੂੰਗਾ ਲੋਕਾਂ ਕੋਲ ਵੀ ਤੁਸੀਂ ਜੇ ਮੈਨੂੰ ਵੋਟ ਦੇਣੀ ਆ ਤਾਂ ਵੋਟ ਪਾਇਓ, ਜੇ ਤੁਹਾਨੂੰ ਲੱਗਦਾ ਵੀ ਮੈਂ ਦੇਸ਼ ਨੂੰ, ਸੰਵਿਧਾਨ ਨੂੰ, ਪੰਜਾਬ ਦੇ ਹਿੱਤ 'ਚ ਹਾਂ। ਜੇ ਤੁਹਾਨੂੰ ਲੱਗਦਾ ਵੀ Rajoana ਤੇ ਅੱਤਵਾਦੀ ਦੇਸ਼ ਦੇ ਹਿੱਤ 'ਚ ਨੇ ਲੋਕ, ਉਹਨਾਂ ਨੂੰ ਵੋਟ ਪਾ ਦੇਣ। ਇਸ ਵਾਰ ਮੈਂ ਕਲੀਅਰ ਮੈਂਡੇਟ ਆ ਜਿਹੜਾ ਆਪਣੇ ਲਈ, ਜਦੋਂ ਜੇ ਮੈਨੂੰ ਟਿਕਟ ਮਿਲੇਗੀ, ਮੈਂ ਕਲੀਅਰ ਲੋਕਾਂ ਨੂੰ ਵੋਟ ਕਹੂੰਗਾ ਵੀ ਜੇ ਤੁਸੀਂ ਮੇਰੀ ਆਹ ਰਾਏ ਆ, ਜੇ ਤੁਹਾਨੂੰ ਆਹ ਰਾਏ ਪਸੰਦ ਆ ਤਾਂ ਇਹਨੂੰ ਵੋਟ ਪਾਓ। ਜੇ ਤੁਹਾਨੂੰ ਇਹ ਇਹ ਜਿਹੜੇ ਹੁਕਮ ਕਰ ਰਹੇ ਐਸ ਜੀ ਪੀ ਸੀ ਦੇ ਪ੍ਰਧਾਨ ਜਾਂ ਅਕਾਲੀ ਦਲ, ਜੇ ਤੁਹਾਨੂੰ ਲੱਗਦਾ ਵੀ ਮੈਂ ਗਲਤ ਹਾਂ ਤੇ ਤੁਸੀਂ ਮੇਰੇ ਉਲਟ ਵੋਟ ਪਾ ਦਿਓ। ਇਦੋਂ ਵੱਡੀ ਤਾਂ ਕੋਈ ਗੱਲ ਨਹੀਂ ਮੈਂ ਕਰ ਸਕਦਾ। ਮੈਂ ਤਾਂ ਸਿੱਧਾ ਇਸ ਗੱਲ ਤੇ ਆ ਕੇ ਇਸ ਵਾਰ ਆਪਣੇ ਲੁਧਿਆਣੇ ਦੇ ਲੋਕਾਂ ਤੋਂ ਵੋਟ ਮੰਗੂੰਗਾ ਵੀ ਭਾਈ ਜੇ ਤਾਂ ਕਾਨੂੰਨ 'ਚ ਵਿਸ਼ਵਾਸ ਆ ਤੁਹਾਨੂੰ, ਜੇ ਤੁਸੀਂ ਮੰਨਦੇ ਹੋ ਕਾਨੂੰਨ ਉਰੇ ਕਾਨੂੰਨ ਦਾ ਰਾਜ ਹੋਣਾ ਚਾਹੀਦਾ ਤੇ ਮੈਨੂੰ ਪਾਇਓ। ਜੇ ਤੁਸੀਂ ਚਾਹੁੰਦੇ ਹੋ ਉਰੇ ਖਾਲਿਸਤਾਨ ਬਣਨਾ ਚਾਹੀਦਾ, ਅੱਤਵਾਦ ਆਉਣਾ ਚਾਹੀਦਾ, ਤੇ ਫਿਰ ਤੁਸੀਂ ਜਿਹੜਾ ਵੀ ਇਹਨਾਂ ਦਾ ਕੈਂਡੀਡੇਟ ਹੋਊਗਾ ਉਹਨੂੰ ਵੋਟ ਪਾ ਦਿਓ। ਇਦੋਂ ਵੱਡੀ ਗੱਲ ਮੈਂ ਹੋਰ ਕੀ ਕਹਿ ਦੇਵਾਂ।
ਸਰ, ਅਕਾਲੀ ਦਲ ਨੇ, ਅ, ਸੁਖਬੀਰ ਸਿੰਘ ਬਾਦਲ ਨੇ ਮਾਫੀ ਮੰਗੀ ਹੈ ਕਿ ਸਾਡੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ, ਅਸੀਂ ਉਹਦੀ ਮਾਫੀ ਮੰਗਦੇ ਹਾਂ। ਕੀ ਲੱਗਦਾ ਇਸ ਤੇ?
ਮੈਨੂੰ ਨਹੀਂ ਜੀ ਪਤਾ ਸੁਖਬੀਰ ਸਿੰਘ ਬਾਦਲ ਹੁਣਾਂ ਦਾ ਕੀ ਆ ਕੀ ਨਹੀਂ ਆ, ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਆ ਉਹਨਾਂ ਦੇ ਰਾਜ 'ਚ ਹੋਈ, ਤੇ ਦੋ ਸਿੱਖ ਜਿਹੜੇ ਗੁਟਕਾ ਸਾਹਿਬ ਲੈ ਕੇ ਪਾਠ ਕਰ ਰਹੇ ਸੀ ਵੀ ਗੁਰੂ ਦੀ ਬੇਅਦਬੀ ਹੋਈ ਆ, ਉਹਦਾ ਬਾਬਾ ਜਿਹੜਾ ਰੇਪ ਦੇ ਕੇਸਾਂ 'ਚ ਉਹਨੂੰ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੇ ਮਾਫ ਕੀਤਾ ਏ। ਉਹ ਮਾਫੀ ਆ ਜਿਹੜੀ, ਉਹ ਮੰਗੇ ਨਾ ਮੰਗੇ ਉਹ ਲੋਕਾਂ ਨੇ ਦੇਖਣਾ ਹੈ, ਆਪਾਂ ਕੀ ਕਹਿ ਸਕਦੇ ਹਾਂ। ਲੋਕ ਫੈਸਲਾ ਕਰਨਗੇ ਵੀ ਉਹਨਾਂ ਨੇ ਕੀ ਕੁਛ ਕੀਤਾ, ਚਿੱਟਾ ਉਹਨਾਂ ਨੇ ਲਾਤਾ ਲੋਕਾਂ ਨੂੰ, ਗੁਰੂ ਦੀ ਬੇਅਦਬੀ ਉਹਨਾਂ ਨੇ ਕਰਤੀ, ਸਰਕਾਰ ਦੇ ਘੋੜੇ ਗਧੇ ਖੱਚਰ ਉਹ ਚੋਰੀ ਕਰਕੇ ਲੈ ਗਏ। ਕੋਈ ਉਹਨਾਂ ਦਾ ਕੋਈ ਹੈ ਕੋਈ ਦੀਨ ਮਜ਼ਹਬ ਦੱਸੋ?
ਜੀ। ਤੇ ਜਗਦੀਪ ਜਗਦੀਪ ਧਰਖੜ ਧਰਖੜ ਨੇ ਕਿਹਾ, ਰਾਜ ਸਭਾ ਚੇਅਰਮੈਨ, ਉਹ ਕਹਿੰਦੇ ਕਿ ਪੰਜਾਬ ਯੂਨੀਵਰਸਿਟੀ ਵਿੱਚ ਹਰਿਆਣਾ ਦਾ ਹਿੱਸਾ ਵੀ ਹੈਗਾ।
ਪੰਜਾਬ
ਤੁਸੀਂ ਹਮੇਸ਼ਾ ਪੰਜਾਬ ਦੇ ਹੱਕਾਂ ਦੀ ਵਕਾਲਤ ਕੀਤੀ, ਤੁਹਾਡਾ ਕੀ ਮੰਨਣਾ ਹੈ ਹਰਿਆਣਾ ਦਾ ਹਿੱਸਾ?
ਦੇਖੋ ਜੀ, ਆਪਾਂ ਤਾਂ ਇੱਕ ਪੰਜਾਬੀ ਆ, ਪੰਜਾਬ ਦੇ ਕੋਲ ਹੈਗਾ ਏ ਤੇ ਪੰਜਾਬ ਕੋਲ ਹੀ ਰਹਿਣਾ, ਬਿਆਨ ਦਿਆਂ ਤੇ ਕੁਛ ਨਹੀਂ ਕਿਸੇ ਦੇ ਹੋਣਾ। ਇਸ ਕਰਕੇ ਇਹ ਪੋਲਿਟਿਕਸ ਆ ਜਿਹੜੀ, ਉਹ ਬਿਲਕੁਲ ਮੈਂ ਸਮਝਦਾ ਉਹ ਫਾਇਦੇ ਦੀ ਨਹੀਂ ਗੀ, ਨਾ ਕੁਛ ਹੋ ਸਕਦਾ ਇਹਦੇ ਵਿੱਚ, ਨਾ ਕੋਈ ਬਦਲਾਅ ਆਉਣਾ ਹੈ, ਇਹ ਐਂ ਹੀ ਰਹਿਣਾ ਹੈ। ਤੇ ਇਸ ਕਰਕੇ ਇਹ 'ਚ ਬਾਹਲਾ ਕਿਸੇ ਨੂੰ ਵੀ ਬੋਝ ਲੈਣ ਦੀ ਲੋੜ ਨਹੀਂ ਗੀ, ਇਹ ਚੇਂਜ ਨਹੀਂ ਹੋ ਸਕਦਾ।
ਜੀ, ਅਕਾਲੀ ਬੀਜੇਪੀ ਗੱਠਜੋੜ ਦੀਆਂ ਗੱਲਾਂ ਚੱਲਦੀਆਂ ਪਈਆਂ ਨੇ, ਇੱਕ ਵਾਰ ਢੀਂਡਸਾ ਦੀ ਵਾਪਸੀ ਦੀ ਗੱਲ ਕੀਤੀ ਜਾ ਰਹੀ ਹੈ, ਤੁਹਾਨੂੰ ਲੱਗਦਾ ਕਿੰਨਾ ਕੁ ਫਰਕ ਪਏਗਾ ਇਹਨਾਂ ਦਾ?
ਕਿਹਨਾਂ ਦਾ?
ਅਕਾਲੀ ਢੀਂਡਸੇ ਵਾਪਸੀ ਕਹਿੰਦੇ ਅਕਾਲੀ ਬੀਜੇਪੀ ਫਿਰ
ਜ਼ੀਰੋ ਪਲੱਸ ਜ਼ੀਰੋ ਕਿੰਨਾ ਹੁੰਦਾ? ਇਕੁਅਲ ਟੂ ਜ਼ੀਰੋ ਹੁੰਦਾ ਨਾ, ਤੇ ਫਿਰ ਜ਼ੀਰੋ ਹੀ ਹੋਊਗਾ। ਉਹੀ ਤਾਂ ਜਦੋਂ ਰੋਜ਼ ਕਿਤੇ ਗੈਂਗਸਟਰ ਲੁੱਟਦੇ ਆ, ਛੋਟੇ ਤੋਂ ਛੋਟੇ ਸ਼ਹਿਰ ਦੇ ਵਿੱਚ ਉਹ ਫਿਰੌਤੀਆਂ ਮੰਗਦੇ ਆ, ਤੇ ਪੁਲਿਸ ਕੋਲ ਕੀ ਕੀ ਰਾਹ ਬਚਦਾ ਹੈ ਦੱਸੋ? ਜੇ ਰੋਜ਼ ਆ ਲੁਧਿਆਣੇ 'ਚ ਹੀ ਤੁਹਾਨੂੰ ਪਤਾ ਇੱਕ ਇੰਡਸਟਰੀਸਟ ਨੂੰ ਚੱਕ ਕੇ ਜੈਨ ਸਾਹਿਬ ਨੂੰ ਕਿਵੇਂ ਘੁਮਾਉਂਦੇ ਰਹੇ ਨੇ ਉਹ, ਤੇ ਫਿਰ ਉਹਨਾਂ ਤੋਂ ਉਹ ਫਿਰੌਤੀ ਮੰਗਦੇ ਰਹੇ ਆ, ਤੇ ਫਿਰ ਇਹੋ ਜਿਹੇ ਬੰਦਿਆਂ ਦਾ ਇਲਾਜ ਕੀ ਆ ਜੀ? ਇਹੋ ਜਿਹੇ ਬੰਦਿਆਂ ਦਾ ਇਲਾਜ ਕੀ ਆ? ਜੇਲ੍ਹ 'ਚ ਜੇ ਬਹਿੰਦੇ ਆ, ਉੱਥੇ ਬਹਿ ਕੇ ਟੈਲੀਫੋਨਾਂ ਤੇ ਫਿਰੌਤੀਆਂ ਮੰਗਦੇ ਆ, ਤੇ ਫਿਰ ਹੋਰ ਸਰਕਾਰ ਕਰੇ ਕੀ? ਕੋਈ ਵੀ ਸਰਕਾਰ ਹੋਵੇ, ਮੈਂ ਗੱਲ ਨਹੀਂ, ਸਰਕਾਰ ਨੇ ਲਾਅ ਐਂਡ ਆਰਡਰ ਮੇਨਟੇਨ ਕਰਨਾ ਹੈ, ਆਪਣੇ ਸ਼ਹਿਰੀਆਂ ਦੀ, ਆਪਣੇ ਲੋਕਾਂ ਦੀ ਰੱਖਿਆ ਕਰਨੀ ਹੈ ਕਾਨੂੰਨ ਦੇ ਰਾਹੀਂ। ਤੇ ਜੇ ਬੰਦਾ ਕਾਨੂੰਨ ਤੋੜ ਕੇ ਕੋਈ ਵੀ ਉਹ ਸ਼ਹਿਰੀਆਂ ਨੂੰ ਖਰਾਬ ਕਰੂਗਾ ਤਾਂ ਉਹਦਾ ਇਲਾਜ ਤਾਂ ਸਰਕਾਰ ਨੂੰ ਕਰਨਾ ਪਊਗਾ ਨਾ।
ਸਹਿਮਤ ਹੋ ਕਿ Encouter ਹੋਣੇ ਚਾਹੀਦੇ ਨੇ?
ਮੇਰਾ ਸਹਿਮਤ ਹੋਣਾ ਨਾ ਨਾ ਸਹਿਮਤ ਹੋਣਾ ਕੋਈ ਉਹ ਨਹੀਂ ਰੱਖਦਾ। ਤੁਸੀਂ ਦੱਸੋ ਵੀ ਲਾਅ ਐਂਡ ਆਰਡਰ ਜਦੋਂ ਖਰਾਬ ਹੋ ਰਿਹਾ, ਉਹਨੂੰ ਠੀਕ ਕਰਨ ਲਈ ਜਿਹੜੇ ਮਾੜੇ ਬੰਦੇ ਆ ਉਹਨਾਂ ਨਾਲ ਕਿਵੇਂ ਨਜਿੱਠਣਾ ਚਾਹੀਦਾ, ਇਹ ਫੈਸਲਾ ਲੋਕਾਂ ਤੇ ਛੱਡ ਦਿਓ ਜਾਂ ਤੁਸੀਂ ਕਰ ਲਓ।
ਰਹੀ ਹੈ
ਮੇਰੇ ਕੋਲ ਕੋਈ ਪਾਰਟੀ ਦਾ ਅਹੁਦਾ ਨਹੀਂਗਾ ਵੀ ਮੈਂ ਪਾਰਟੀ ਦੇ ਉੱਤੇ ਕੋਈ ਗੱਲ ਕਰ ਸਕਾਂ। ਮੈਂ ਤਾਂ ਇੱਕ ਮੈਂਬਰ ਪਾਰਲੀਮੈਂਟ ਹਾਂ, ਮੇਰੇ ਕੋਲ ਪਾਰਟੀ ਦੀ ਕੋਈ ਤਾਕਤ ਨਹੀਂ ਗੀ ਵੀ ਮੈਂ ਕਿਸੇ ਨੂੰ ਕੁਝ ਕਹਿ ਸਕਾਂ, ਕਿਸੇ ਨੂੰ ਕੋਈ ਸਮਝਾ ਸਕਾਂ। ਉਹ ਵੱਡੇ ਲੋਕ ਨੇ, ਵੱਡੇ ਚਿਹਰੇ ਨੇ, ਉਹਨਾਂ ਨੂੰ ਹਾਈ ਕਮਾਂਡ ਦੇ ਜਿਹੜੀ ਆ ਉਹਨਾਂ ਨਾਲ ਉਹ ਗੱਲ ਕਰੇਗੀ, ਬਾਕੀ ਮੈਂ ਕੁਝ ਨਹੀਂ ਕਹਿ ਸਕਦਾ।
ਤੇ ਇਹ ਲੋਕ
ਬਿਲਕੁਲ ਉਹ ਬੜਾ ਵੱਡਾ ਉਹਨਾਂ ਦਾ ਇੰਡਸਟਰੀਅਲ ਚਿਹਰਾ ਹੈ, ਤਾਰਾ ਫੀਡਸ ਉਹਨਾਂ ਦੀ ਤੁਹਾਨੂੰ ਪਤਾ ਹੈ ਕਿਸੇ ਵੇਲੇ ਬਹੁਤ ਵੱਡੀ ਕੰਪਨੀ ਸੀ, ਕਿਸੇ ਵੇਲੇ ਹੇਮਾ ਮਾਲਿਨੀ ਜੀ ਵੀ ਉਹਨਾਂ ਦੀ ਤਾਰਾ ਫੀਡ ਦੀ ਐਡ ਕਰਦੇ ਸੀਗੇ। ਤੇ ਕਈ ਵਾਰ ਹੋ ਜਾਂਦਾ ਹੈ ਘਾਟਾ ਵਾਧਾ ਚੱਲਦਾ ਰਹਿੰਦਾ ਹੈ, ਕਿਸੇ ਦਾ ਬੈਂਕ ਦਾ ਪੈਸਾ ਹੈ ਉਹ ਨਹੀਂ ਮੋੜਿਆ ਗਿਆ, ਕਰਜ਼ਾ ਚੜ੍ਹ ਗਿਆ, ਹੋਰ ਹੋ ਗਿਆ, ਐਸੇ ਕੇਸ ਹੋ ਜਾਂਦੇ ਇੰਡਸਟਰੀਲਿਸਟਾਂ ਤੇ। ਉਹਦੇ ਵਿੱਚੋਂ ਹੀ ਇੱਕ ਗੱਜਣ ਮਾਜਰਾ ਸਾਹਿਬ ਐਮ ਐਲ ਏ ਜੇ ਕਿਸੇ ਪਾਰਟੀ ਦੇ ਆ, ਤੇ ਮੈਂ ਐਵੇਂ ਕਿਸੇ ਨੂੰ ਮਾੜਾ ਕਵਾਂ ਉਹ ਕੋਈ ਚੰਗਾ ਨਹੀਂ ਲੱਗਦਾ, ਪਰ ਉਹਨਾਂ ਨੇ ਕੋਈ ਪੈਸਾ ਲਿਆ ਸੀ, ਪੈਸਾ ਨਹੀਂ ਮੋੜਿਆ ਗਿਆ, ਉਹਦੇ ਲਈ ਉਹਨਾਂ ਤੇ ਈਡੀ ਦੀ ਜਿਹੜੀ ਆ ਉਹ ਰੇਡ ਹੋਈ ਆ। ਉਹ ਮੈਨੂੰ ਲੱਗਦਾ ਕੋਰਟ ਦੇ ਵਿੱਚ ਸਾਰੀਆਂ ਚੀਜ਼ਾਂ ਇਹ ਸੈਟਲ ਹੋ ਜਾਣਗੀਆਂ।
ਸਰ, ਇੱਕ ਆਖਰੀ ਸਵਾਲ, ਅ, ਕਾਫੀ ਐਮਪੀ ਸਸਪੈਂਡ ਕਰਤੇ ਗਏ ਲੋਕ ਸਭਾ, ਰਾਜ ਸਭਾ, ਤੁਹਾਨੂੰ ਕੀ ਲੱਗਦਾ ਹੈ ਕਿ ਲੋਕਤੰਤਰ ਵਿੱਚ ਹੁਣ ਗੱਲ ਇਹ ਵੀ ਹੈ ਕਿ ਜਿਹੜੇ ਸਵਾਲ ਪੁੱਛੇ ਸੀ ਉਹ ਵੀ ਖਤਮ ਹੋ ਗਏ ਜਿਹੜੇ ਐਮਪੀਆਂ ਨੇ ਪੁੱਛੇ ਸੀ, ਲੋਕਤੰਤਰ ਵਿੱਚ ਕਿਹੋ ਜਿਹਾ ਸੀ?
ਦੇਖੋ ਜੀ, ਇਹ ਤਾਂ ਲੋਕਾਂ ਦੇ ਹੱਥ ਆ, ਇਹ ਲੋਕਾਂ ਨੇ ਮੈਂਡੇਟ ਦਿੱਤਾ ਏ, ਤੇ ਹੁਣ ਦੋ ਹਜ਼ਾਰ ਚੌਵੀ 'ਚ ਫੇਰ ਇਲੈਕਸ਼ਨ ਆ ਜਾਣੀ ਆ, ਤੇ ਲੋਕਾਂ ਦੇ ਵਿੱਚ ਆਪਣੀ ਆਪਣੀ ਪਾਰਟੀ ਗੱਲ ਲੈ ਕੇ ਜਾਏਗੀ, ਜੋ ਲੋਕ ਮੈਂਡੇਟ ਦੇਣਗੇ ਉਹ ਸਿਰ ਮੱਥੇ ਆ। ਇਸ ਕਰਕੇ ਜਿਹੜਾ ਵੀ ਮੈਂਡੇਟ ਆ ਲੋਕਾਂ ਨੇ ਦੇਣਾ, ਲੋਕਾਂ ਦੀ ਜੋ ਮਤਲਬ ਵੋਟ ਦਾ ਅਧਿਕਾਰ ਆ, ਉਦੋਂ ਉੱਤੇ ਕੁਛ ਨਹੀਂ। ਸਾਨੂੰ ਆਪੋਜੀਸ਼ਨ 'ਚ ਬਿਠਾਇਆ, ਅਸੀਂ ਆਪੋਜੀਸ਼ਨ 'ਚ ਗੱਲ ਕਰੀ ਜਾ ਰਹੇ ਹਾਂ, ਉਹ ਸਰਕਾਰ 'ਚ ਨੇ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਏ, ਪਾਰਟੀਆਂ ਬਦਲਦੀਆਂ ਰਹਿੰਦੀਆਂ ਏ, ਇਸ ਕਰਕੇ ਲੋਕਤੰਤਰ ਨੇ ਤਾਂ ਉਰੇ ਹੀ ਰਹਿਣਾ ਏ।
ਦਵਿੰਦਰ ਯਾਦਵ ਜੀ ਨੂੰ ਨਵਾਂ ਇੰਚਾਰਜ ਲਗਾਤਾ ਹਰੀਸ਼ ਚੌਧਰੀ ਦੀ ਜਗ੍ਹਾ, ਕਿੰਨਾ ਫਰਕ ਪਏਗਾ?
ਬਹੁਤ ਮੈਂ ਮੁਬਾਰਕਬਾਦ ਦਿੰਦਾ, ਉਹ ਬੜੇ ਦਿੱਲੀ ਦੇ ਸੂਝਵਾਨ ਲੀਡਰ ਨੇ। ਪਹਿਲਾਂ ਵੀ ਹਰੀਸ਼ ਚੌਧਰੀ ਜੀ ਵੀ ਬਹੁਤ ਚੰਗਾ ਕਰਕੇ ਗਏ ਨੇ। ਇਹ ਤਾਂ ਪਾਰਟੀਆਂ ਦੇ ਫੈਸਲੇ ਆ, ਸਾਰੇ ਹੀ ਲੀਡਰ ਜਿਹੜੇ ਆ ਉਹ ਕੋਸ਼ਿਸ਼ ਕਰਦੇ ਆ ਜਦੋਂ ਇੰਚਾਰਜ ਬਣਦੇ ਆ ਸਟੇਟ ਦੀ, ਮੈਂ ਆਪਣੀ ਪਾਰਟੀ ਨੂੰ ਜਿਤਾਵਾਂ। ਤੇ ਦਵਿੰਦਰ ਯਾਦਵ ਵੀ ਉਵੇਂ ਦਿੱਲੀ ਦੇ ਬੜੇ ਬਹੁਤ ਹੀ ਜਿਹਨੂੰ ਕਹਿ ਸਕਦੇ ਆ ਸਿਰਕੱਢ ਸਾਡੀ ਪਾਰਟੀ ਦੇ ਲੀਡਰ ਨੇ। ਕਈ ਸਟੇਟਾਂ ਉਹਨਾਂ ਕੋਲ ਰਹੀਆਂ ਪਹਿਲਾਂ ਤੇ ਹੁਣ ਪੰਜਾਬ 'ਚ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਆ, ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ।